ਹਾਂਜੀ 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 ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਹੈ ਜੀ Tanveer. Welcome to Journey to Self. ਇਸ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਮੈਂ ਅੱਜ ਗੱਲ ਕਰਨ ਲੱਗਿਆ ਇਹਦੇ ਤੇ ਜੀ, ਇਸ ਚੈਨਲ ਤੇ ਮੈਂ ਗੱਲ ਕਰਿਆ ਕਰਨੀ ਜੀ ਆਪਾਂ ਗਿਆਨ ਬਾਰੇ, ਹਨਾ। ਆਪਾਂ ਜ਼ਿੰਦਗੀ ਦੇ ਜੋ ਅਸੂਲ ਨੇ ਕਿੱਦਾਂ ਦੇ ਹੋਣ ਕਿ ਆਪਾਂ ਆਪਣੀ ਜ਼ਿੰਦਗੀ ਨੂੰ ਬੈਟਰ ਬਣਾ ਸਕੀਏ, ਹੋਰ ਜਿਉਣ ਦੇ ਢੰਗ ਤਰੀਕੇ ਵਿੱਚ ਆਪਾਂ ਇਹੋ ਜਿਹਾ ਕਿਹੜਾ ਚੇਂਜ ਲੈ ਕੇ ਆਈਏ, ਕਿਹੋ ਜਿਹੀ ਚੀਜ਼ ਲੈ ਕੇ ਆਈਏ ਜਿਹੜੀ ਆਪਣੀ ਜ਼ਿੰਦਗੀ ਨੂੰ ਹੋਰ ਵੀ ਬੈਟਰ ਬਣਾ ਸਕੇ, ਹਨਾ, ਅੱਗੇ ਚੰਗਿਆਈ ਲੈ ਕੇ ਆਵੇ, ਜਾਂ ਆਪਾਂ ਕਹਿ ਲਓ ਕਿਸੇ ਹੋਰ ਦਾ ਭਲਾ ਕਰਨ ਜੋਗੇ ਹੋਈਏ ਤੇ ਆਪਣੀ ਜ਼ਿੰਦਗੀ ਦੇ ਵਿੱਚ ਗਿਆਨ ਸਮਝ ਨੂੰ ਵਧਾਰਾ ਦਈਏ। ਠੀਕ ਹੈ ਜੀ। ਤੇ ਅੱਜ ਮੈਂ ਸਿਰਫ ਗੱਲ ਕਰੂੰਗਾ ਜੀ ਇਕੱਲੇ ਸਿਰਫ ਗਿਆਨ ਦੇ ਬਾਰੇ ਤੇ ਇੱਕ ਅਜਿਹੇ ਸਿਸਟਮ ਦੇ ਬਾਰੇ ਜਿਹੜਾ ਕਿ ਸਿਸਟਮ ਮਤਲਬ ਇੱਕ ਅਜਿਹੇ ਤਰੀਕੇ ਬਾਰੇ ਜਿਹੜਾ ਆਪਾਂ ਨੂੰ ਇਸ ਗਿਆਨ ਨੂੰ ਅਪਣਾਉਣ ਦੇ ਲਈ ਆਪਣੀ ਹੈਲਪ ਕਰੂਗਾ ਜੀ। ਅਸਲ ਵਿੱਚ ਪਹਿਲਾਂ ਗੱਲ ਕਰਦੇ ਜੀ ਗਿਆਨ। ਗਿਆਨ ਕੀ ਹੁੰਦਾ? ਗਿਆਨ ਹੈਗਾ ਜੀ ਇੱਕ ਤਰੀਕੇ ਦਾ ਉਹ ਸਾਧਨ, ਉਹ ਤੌਰ ਤਰੀਕਾ ਜਿਹਦੇ ਨਾਲ ਆਪਾਂ ਆਪਣੀ ਜ਼ਿੰਦਗੀ ਨੂੰ ਚੰਗਾ ਬਣਾ ਸਕਦੇ ਹਾਂ, ਕੁਛ ਅਜਿਹਾ ਚੰਗਾ ਲੈ ਕੇ ਆਈਏ ਜ਼ਿੰਦਗੀ ਦੇ ਵਿੱਚ ਕਿ ਜਿਹੜੀ ਉਹ ਚੀਜ਼ ਨੂੰ ਆਪਣੀ ਜੋ ਆਪਾਂ ਚੀਜ਼ ਲੈ ਕੇ ਆਉਣਾ ਚਾਹੁੰਦੇ ਹਾਂ, ਜਿਹੜਾ ਚੇਂਜ ਆਪਾਂ ਕਹਿ ਲਓ, ਜਿਹੜਾ ਆਪਾਂ ਬਦਲਾਅ ਲੈ ਕੇ ਆਉਣਾ ਚਾਹੁੰਦੇ ਹਾਂ, ਉਸ ਬਦਲਾਅ ਨੂੰ ਲੈ ਕੇ ਆਉਣ ਦੇ ਵਿੱਚ ਮਦਦ ਕਰੇ, ਉਹ ਹੁੰਦਾ ਜੀ ਗਿਆਨ। ਉਹ ਤਰੀਕਾ ਹੁੰਦਾ ਆਪਣਾ ਗਿਆਨ। ਗੁਰੂ ਆ, ਗਿਆਨ ਗੁਰੂ ਤੋਂ ਮਿਲਦਾ, ਪਰ ਗੁਰੂ ਗਿਆਨ ਦਾ ਇੱਕ ਸਾਗਰ ਆ, ਹਨਾ। ਗਿਆਨ ਅਸਲ ਵਿੱਚ ਕੀ ਆ? ਗਿਆਨ ਇਹੀ ਹੈ ਜੀ ਕਿ ਉਹ ਤੌਰ ਤਰੀਕੇ, ਜੇ ਉਹ ਤੌਰ ਤਰੀਕੇ ਜਾਂ ਜੋ ਆਪਣੇ ਵੱਡੇ ਵਡੇਰਿਆਂ ਦੇ ਜਿਹੜੇ ਜੋ ਉਹਨਾਂ ਦੇ ਜ਼ਿੰਦਗੀ ਦੇ ਕਹਿ ਲਓ ਆਪਣੇ ਤਰੀਕੇ ਰਹੇ ਨੇ, ਜਾਂ ਜੋ ਤਰੀਕੇ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਵਰਤੇ ਨੇ, ਉਹ ਅੱਗੇ ਆਪਣੀ ਜਦੋਂ ਹੈਲਪ ਕਰਨ ਲੈ ਕੇ ਆਉਣ ਦੇ ਲਈ ਉਹ ਗਿਆਨ ਹੁੰਦਾ ਜੀ। ਗਿਆਨ ਕਾਪੀਆਂ ਕਿਤਾਬਾਂ ਦੇ ਵਿੱਚ ਸਭ ਤਰੀਕੇ ਦਾ ਮਿਲ ਜੂ ਤੁਹਾਨੂੰ, ਸਮਾਜਿਕ ਸਿੱਖਿਆ, ਸਾਇੰਸ ਤੇ ਕਹ ਲਓ ਸੋਸ਼ਲ ਮੀਡੀਆ, ਤੁਹਾਡੇ ਬਹੁਤ ਵਧੀਆ ਤਰੀਕਾ ਵਾ ਸਾਰਾ ਕੁਝ ਜਾਣਨ ਦੇ ਲਈ। ਪਰ ਜੇ ਗਿਆਨ ਦੀ ਭੁੱਖ ਹੋਊਗੀ ਤਾਂ ਹੀ ਆਪਾਂ ਸਮਝਾਂਗੇ। ਅਸਲ ਵਿੱਚ ਗਿਆਨ ਪਤਾ ਹੋਣਾ ਚਾਹੀਦਾ ਵੀ ਉਹ ਹੁੰਦਾ ਕੀ ਆ, ਹਨਾ। ਚਲੋ ਮੈਂ ਇਸ ਬਾਰੇ ਗੱਲ ਤਾਂ ਕਰ ਰਿਹਾ ਕਿਉਂਕਿ ਕਿਤੇ ਨਾ ਕਿਤੇ ਅੱਜ ਆਪਾਂ ਆਪਾਂ ਗਿਆਨ ਨੂੰ ਪਿੱਛੇ ਛੱਡ ਕੇ ਆਪਾਂ ਚੀਜ਼ਾਂ ਕੰਨੀ, ਉਹ ਸੰਦ ਸਾਧਨਾਂ ਕੰਨੀ ਮਗਰ ਪਏ ਹੋਏ ਆ ਜਿਹੜੇ ਆਪਾਂ ਨੂੰ ਕਿਤੇ ਇਸ ਚੀਜ਼ ਨੂੰ ਵਧਾਰਾ ਦੇ ਦੇਣਗੇ। ਕਿਤੇ ਆਪਾਂ ਕਹਿੰਦੇ ਜ਼ਿੰਦਗੀ ਸੁਖਾਲੀ ਬਣ ਜੇ, ਪਰ ਇਹ ਚੀਜ਼ ਨੂੰ ਜੇ ਆਪਾਂ ਛੱਡਤਾ ਨਾ ਪਿੱਛੇ, ਗਿਆਨ ਨੂੰ ਪਿੱਛੇ ਛੱਡਤਾ, ਤਾਂ ਆਪਣੀ ਜ਼ਿੰਦਗੀ ਸੁਖਾਲੀ ਨਹੀਂ ਸਗੋਂ ਹੋਰ ਅਲਝ ਜਾਣੀ ਹੈ। ਤੇ ਉਹ ਚੀਜ਼ ਨੂੰ ਸਮਝਣਾ ਵੀ ਬਹੁਤ ਜ਼ਰੂਰੀ ਆ। ਉਹਦੇ ਲਈ ਨਾ ਹੀ ਕੁਝ ਤਰੀਕੇ ਹੁੰਦੇ ਨੇ। ਮੈਂ ਇੱਕ ਸਿਸਟਮ ਤਿਆਰ ਕੀਤਾ ਸੀਗਾ ਜੀ, ਮਤਲਬ ਇੱਕ ਤਰੀਕਾ ਬਣਾਇਆ ਜਿਹਦੇ ਨਾਲ ਆਪਾਂ ਹਰ ਇੱਕ ਚੀਜ਼ ਨੂੰ ਜ਼ਿੰਦਗੀ 'ਚ ਸਮਝ ਕੇ ਆਪਦੇ ਲਈ ਵਰਤ ਸਕਦੇ ਹਾਂ, ਤੇ ਉਹ ਗਿਆਨ ਫਿਰ ਆਪਣੇ ਲਈ ਗਾਹਾਂ ਹਰ ਇੱਕ ਮੁਸੀਬਤ ਨੂੰ ਸੈੱਟ ਕਰਨ ਦੇ ਵਿੱਚ ਆਪਣੀ ਹੈਲਪ ਕਰਨ ਲੱਗੂਗਾ। ਠੀਕ ਹੈ ਜੀ। ਮੈਂ ਅੰਗਰੇਜ਼ੀ ਦੇ ਵਿੱਚ ਉਹ ਸਿਸਟਮ ਕੀਤਾ ਸੀਗਾ ਜੀ। ਅੰਗਰੇਜ਼ੀ ਦੇ ਵਿੱਚ ਕੀ ਸੀਗਾ? K U E P R, KUEPR. ਠੀਕ ਹੈ ਜੀ। ਅਸਲ ਵਿੱਚ ਇਹਦਾ ਮਤਲਬ ਹੁੰਦਾ ਵਾ ਨੋ, ਕੇ ਇੱਥੇ ਹੈਗਾ ਜੀ ਨੌਲੇਜ, ਮਤਲਬ ਗਿਆਨ।
ਸਭ ਤੋਂ ਪਹਿਲਾਂ ਚੀਜ਼ ਨੌਲੇਜ, ਗਿਆਨ, ਇਹ ਹੋਣਾ ਬਹੁਤ ਜ਼ਰੂਰੀ ਆ। ਤੁਸੀਂ ਕੁਝ ਵੀ ਕਰਨਾ ਜ਼ਿੰਦਗੀ ਵਿੱਚ, ਪਰ ਇਹਨੂੰ ਸਮਝਣ ਦੇ ਤਰੀਕੇ ਕੀ ਨੇ? ਇਹਦੇ ਵਿੱਚੋਂ ਸਿਰਫ ਇਹ ਅੱਖਰ ਰੱਖੋ ਕੱਲਾ ਮੂਹਰੇ, ਗਿਆਨ ਦੇ ਵਿੱਚੋਂ ਵੀ ਸਿਰਫ ਇੱਕ ਇੰਨਾ ਕੁ ਰੱਖੋ, ਜਾਣਨਾ, ਨੋ ਮਤਲਬ ਜਾਣਨਾ, ਹਨਾ ਜੀ, ਜਾਂ ਫਿਰ ਜਾਣੋ, ਜਾਣੋ ਚੀਜ਼ ਨੂੰ। ਜੋ ਤੁਸੀਂ ਜ਼ਿੰਦਗੀ ਵਿੱਚ ਕਰਨਾ ਚਾਹੁੰਦੇ ਹੋ ਉਹਨੂੰ ਜਾਣੋ ਪਹਿਲਾਂ, ਉਹਨੂੰ ਸਮਝੋ, ਉਹਨੂੰ ਇਸ ਤਰੀਕੇ ਨਾਲ ਜਾਣਨ ਦੀ ਕੋਸ਼ਿਸ਼ ਕਰੋ ਕਿ ਤੁਹਾਨੂੰ ਪੂਰਾ ਕਲੀਅਰ ਹੋ ਜਾਏ, ਤੁਹਾਨੂੰ ਉਹਦੇ ਬਾਰੇ ਬਾਹਲਾ ਕਿਤੇ ਇੱਧਰ ਉੱਧਰ ਭੱਜਣਾ ਨਾ ਪਵੇ। ਸਿਰਫ ਆਪਦੇ ਸਕੂਲ ਦੇ ਟੀਚਰ ਨੂੰ ਗੱਲ ਕਰੋ, ਕਿਤਾਬਾਂ ਕਾਪੀਆਂ ਪੜ੍ਹੋ ਜਿਹੜੀਆਂ ਪੜ੍ਹ ਰਹੇ ਹੋ ਤੁਸੀਂ, ਹਨਾ। ਤੇ ਇਸ ਤੋਂ ਬਾਅਦ ਯੂ ਆਉਂਦੀ ਹੈ ਜੀ ਅੰਡਰਸਟੈਂਡ, ਠੀਕ ਆ ਜੀ, ਮਤਲਬ ਅੰਡਰਸਟੈਂਡ। ਹੁਣ ਤੁਸੀਂ ਕੀ ਕਰਨਾ, ਜਿਹੜਾ ਤੁਸੀਂ ਗਿਆਨ ਸਮਝਿਆ ਉਹਨੂੰ, ਜਿਹੜਾ ਤੁਸੀਂ ਗਿਆਨ ਪੜ੍ਹਿਆ ਉਹਨੂੰ ਕੀ ਕਰਨਾ ਤੁਸੀਂ? ਅੰਡਰਸਟੈਂਡ। ਅੰਡਰਸਟੈਂਡ ਹੋ ਗਿਆ ਸਮਝਣਾ ਮਤਲਬ, ਠੀਕ ਹੈ। ਜਦੋਂ ਤੁਸੀਂ ਜਾਣ ਲਿਆ ਕਿ ਉਹ ਚੀਜ਼ ਹੈ ਕੀ, ਉਹਦੇ ਬਾਰੇ ਉਹਦਾ ਤੁਸੀਂ ਸੱਚ ਜਾਣਨ ਦੀ ਕੋਸ਼ਿਸ਼ ਕੀਤੀ ਵੀ ਉਹ ਚੀਜ਼ ਕੀ ਆ, ਤੁਸੀਂ ਜਾਣ ਲਈ ਹੁਣ ਉਹ, ਠੀਕ ਹੈ ਜੀ। ਹੁਣ ਜਾਣਨ ਤੋਂ ਬਾਅਦ ਕੀ ਹੋ ਗਿਆ? ਅੰਡਰਸਟੈਂਡ, you understand, ਹੈ ਨਾ ਜੀ। ਅੰਡਰਸਟੈਂਡ ਸੀਗਾ ਆਪਣੇ ਕੋਲੇ ਮਤਲਬ ਜਾਣਨਾ, ਉਹਨੂੰ ਸਮਝਣਾ ਹੋ ਗਿਆ। ਅੱਗੇ ਹੁਣ ਆਪਾਂ ਉਹ ਜਾਣ ਤਾਂ ਲਿਆ, ਹੁਣ ਉਹਨੂੰ ਆਪਾਂ ਸਮਝਣਾ ਸ਼ੁਰੂ ਕਰਤਾ ਚੀਜ਼ ਨੂੰ। ਸੌਰੀ, ਮੇਰੀ ਮਾਫ ਕਰਿਓ, ਥੋੜੀ ਜਿਹੀ ਹੈਂਡ ਰਾਈਟਿੰਗ ਇਦਾਂ ਦੀ ਆ ਮੇਰੀ, ਮਾਫ ਕਰਨਾ ਇਹਦੇ ਬਾਰੇ। ਪਰ ਅੰਡਰਸਟੈਂਡ ਦਾ ਮਤਲਬ ਕੀ ਹੋਇਆ? ਸਮਝਣਾ। ਅੱਗੇ ਹੁਣ ਉੱਥੇ ਯੂ ਹੋ ਗਿਆ ਜੀ ਸਮਝਣਾ। ਹੁਣ ਜਿਹੜਾ ਆਪਾਂ ਪੜ੍ਹਿਆ ਵਾ ਜਾਂ ਜਾਣਿਆ ਵਾ, ਉਹਨੂੰ ਆਪਾਂ ਅੱਗੇ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਹਨਾ ਜੀ। ਚਲੋ ਇਹ ਹੋ ਗਿਆ ਜੀ ਅੰਡਰਸਟੈਂਡ। ਫਿਰ ਅੱਗੇ ਹੈਗਾ ਜੀ ਯੂ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਈ ਦੀ, ਐਫਰਟਸ, ਮਤਲਬ ਯਤਨ, ਯਤਨ। ਓਹੋ, ਮਾਫ ਕਰਨਾ ਜੀ, ਪੰਜਾਬੀ ਦੇ ਅੱਖਰ ਥੋੜੇ ਜਿਹੇ, ਮੇਰੀ ਹੈਂਡ ਰਾਈਟਿੰਗ ਬਹੁਤ ਗੰਦੀ ਆ, ਮਾਫ ਕਰਨਾ। ਪਰ ਐਫਰਟਸ ਨਹੀਂ ਇੱਥੇ, ਐਫਰਟਸ ਹੁੰਦੇ ਨੇ ਯਤਨ। ਹੁਣ ਜਿਹੜਾ ਤੁਸੀਂ ਗਿਆਨ ਜਾਣਿਆ ਵਾ, ਜਿਹੜਾ ਗਿਆਨ ਤੁਸੀਂ ਸਮਝਿਆ ਵਾ, ਉਹਨੂੰ ਵਰਤਣਾ ਸ਼ੁਰੂ ਕੀਤਾ, ਉਹਨੂੰ ਯਤਨ, ਉਹਦੇ ਤੇ ਪ੍ਰਯਾਸ ਕਰਨਾ ਸ਼ੁਰੂ ਕਰਤਾ। ਪ੍ਰਯਾਸ ਮਤਲਬ ਕੋਸ਼ਿਸ਼ ਕਰਨੀ ਸ਼ੁਰੂ ਕਰਤੀ ਆਪਦੀ ਜ਼ਿੰਦਗੀ 'ਚ ਉਹਨੂੰ ਵਰਤਣ ਦੀ, ਹਨਾ। ਜਿਹੜੀ ਚੀਜ਼ ਤੁਸੀਂ ਸਮਝੀ ਆ, ਜਿਹੜੀ ਚੀਜ਼ ਤੁਸੀਂ ਜਾਣੀ ਆ ਜਾਂ ਸਮਝੀ ਆ, ਉਹਨੂੰ ਅੱਗੇ ਉਹਦੇ ਤੇ ਯਤਨ ਕਰਨਾ ਸ਼ੁਰੂ ਕਰਤਾ, ਠੀਕ ਹੈ ਜੀ। ਹੁਣ ਤੁਸੀਂ ਚੀਜ਼ ਕਰ ਜਾਣਦੇ ਵੀ ਹੋ ਚੀਜ਼ ਬਾਰੇ, ਤੁਸੀਂ ਚੀਜ਼ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਹੋ, ਪਰ ਸ਼ਾਂਤੀ ਨਹੀਂ ਹੈਗੀ ਨਾਲ ਅੰਦਰ, ਹਨਾ ਜੀ। ਹੁਣ ਅਗਲੀ ਚੀਜ਼ ਹੈਗੀ ਪੇਸ਼ੈਂਸ। ਇੱਥੇ ਪੀ ਇੱਥੇ ਹੈਗੀ ਜੀ ਪੇਸ਼ੈਂਸ। ਇਹ ਕਿਉਂ ਜ਼ਰੂਰੀ ਆ? ਆਪਾਂ ਕਹਿੰਦੇ ਧੀਰਜ ਰੱਖੋ, ਠੰਡਾ ਮਤਾ ਰੱਖੋ, ਸ਼ਾਂਤ ਮਨ ਰੱਖੋ। ਸ਼ਾਂਤ ਮਨ ਰੱਖਣਾ ਜ਼ਰੂਰੀ ਆ, ਕਿਉਂਕਿ ਜੇ ਤੁਸੀਂ ਜਾਣਨਾ ਚਾਹੁੰਦੇ ਹੋ, ਸਮਝਣਾ ਚਾਹੁੰਦੇ ਹੋ ਤੇ ਉਹਦੇ ਤੇ ਕੰਮ ਕਰਨਾ ਚਾਹੁੰਦੇ ਹੋ, ਤੁਹਾਨੂੰ ਪਹਿਲਾਂ ਚੀਜ਼ਾਂ ਦੇ ਵਿੱਚ ਸ਼ਾਂਤ ਵਰਦਾ ਰੱਖਣਾ ਪੈਣਾ, ਧੀਰਜ ਮਨ, ਠੰਡਾ ਮਨ ਤੁਹਾਨੂੰ ਰੱਖਣਾ ਪੈਣਾ ਇਹ ਚੀਜ਼ ਨੂੰ ਜਾਣਨ ਦੇ ਲਈ ਚੰਗੀ ਤਰ੍ਹਾਂ, ਹਨਾ ਜੀ। ਤੁਸੀਂ ਜਿਹੜਾ ਵੀ ਸਿੱਖ ਰਹੇ ਹੋ, ਕੋਈ ਵੀ ਸਕਿੱਲ ਹੋ ਸਕਦਾ ਵਾ ਨਵਾਂ, ਹਨਾ, ਕੋਈ ਵੀ ਤਰੀਕਾ ਜਿਹੜਾ ਜੇ ਤੁਹਾਡੀ ਜ਼ਿੰਦਗੀ ਨੂੰ ਸ਼ਾਂਤਮਈ ਬਣਾਵੇ, ਵਧੀਆ ਬਣਾਵੇ, ਹੋਰ ਇੰਪਰੂਵ ਕਰੇ, ਉਹਦੇ ਲਈ ਇਹ ਚੀਜ਼ਾਂ ਤੁਹਾਨੂੰ ਜਾਣਨੀਆਂ ਪੈਣੀਆਂ ਨੇ ਪਹਿਲਾਂ, ਹਨਾ ਜੀ। ਉਹਦੇ ਵਾਸਤੇ ਧੀਰਜ ਹੋਣਾ ਬਹੁਤ ਜ਼ਰੂਰੀ ਆ।
ਮੀਨਸ ਧੀਰਜ। ਧੀਰਜ ਮਤਲਬ ਪੇਸ਼ੈਂਸ, ਮਤਲਬ ਸ਼ਾਂਤ ਮਨ, ਠੰਡਾ ਮਨ ਹੋਣਾ, ਠੰਡਾ ਜਾਂ ਠੰਡਾ ਕਹਿ ਲਓ ਹੋਣਾ ਬਹੁਤ ਜ਼ਰੂਰੀ ਆ, ਆਪਦੇ ਆਪ ਨੂੰ ਸ਼ਾਂਤ ਰੱਖਣਾ ਬਹੁਤ ਜ਼ਰੂਰੀ ਹੈ, ਹਨਾ ਜੀ। ਅੱਗੇ ਪੇਸ਼ੈਂਸ ਵੀ ਹੋਊਗੀ। ਹੁਣ ਇੱਥੇ ਹੈਗਾ ਜੀ ਸਭ ਤੋਂ ਬਾਅਦ, ਇਹ ਤੋਂ ਬਾਅਦ ਕੀ ਹੋਊ? ਹੁਣ ਤੁਸੀਂ ਸਾਰਾ ਕੁਝ ਜਾਣ ਵੀ ਰਹੇ ਹੋ, ਤੁਸੀਂ ਸਾਰਾ ਕੁਝ ਤੁਸੀਂ ਜਾਣਿਆ ਵੀ, ਸਮਝਿਆ ਵੀ ਚੀਜ਼ ਨੂੰ, ਤੁਹਾਡੇ ਹੁਣ ਅੰਦਰ ਕਹਿ ਲਓ ਵੀ ਤੁਸੀਂ ਉਹਨਾਂ ਨੂੰ ਕਰਿਆ ਵੀ ਵਧੀਆ, ਤੁਹਾਨੂੰ ਕਰਕੇ ਕੀ ਮਿਲਿਆ? ਸ਼ਾਂਤੀ ਐਂਡ ਤੇ, ਹਨਾ। ਉਹ ਸ਼ਾਂਤੀ ਅਸਲ ਵਿੱਚ ਕੀ ਆ? ਜਿਹੜੀ ਤੁਹਾਨੂੰ ਉਹ ਚੀਜ਼ ਕਰਕੇ ਸਿੱਖ ਕੇ ਮਿਲਿਆ, ਉਹ ਐਂਡ ਦੇ ਉੱਤੇ ਕੀ ਮਿਲਿਆ ਤੁਹਾਨੂੰ? ਉਹਦਾ ਰਿਜ਼ਲਟ ਮਿਲਿਆ। ਤੇ ਰਿਜ਼ਲਟ ਕੀ ਹੁੰਦਾ ਵਾ ਜੀ? ਨਤੀਜਾ। ਜੋ ਤੁਸੀਂ ਉਹਦੇ ਵਿੱਚ ਸਿੱਖਿਆ, ਜੋ ਤੁਸੀਂ ਪੜ੍ਹਿਆ, ਜੋ ਤੁਸੀਂ ਕਰਿਆ, ਉਹਦਾ ਤੁਹਾਨੂੰ ਅੱਗੇ ਨਤੀਜਾ ਮਿਲ ਗਿਆ, ਹਨਾ ਜੀ। ਇਹ ਚੀਜ਼ਾਂ ਸੀਗੀਆਂ ਜੀ ਨਾਰਮਲ, ਸਿਰਫ ਇੱਕ ਜ਼ਰੀਆ। ਮੇਰਾ ਇੱਕ ਇਸ ਚੀਜ਼ ਬਾਰੇ ਗੱਲ ਕਰਨ ਦਾ ਮਤਲਬ ਇਹ ਸੀ, ਜੋ ਚੀਜ਼ ਤੁਸੀਂ ਪੜ੍ਹਦੇ ਹੋ, ਗਿਆਨ ਇੱਕ ਅੱਖਰ, ਇਹ ਭਾਸ਼ਾ ਬਹੁਤ ਡੂੰਘੀ ਚੀਜ਼ ਆ, ਪਰ ਇਹਨੂੰ ਸਿੰਪਲ ਤਰੀਕੇ ਨਾਲ ਕਿਵੇਂ ਕਰ ਸਕਦੇ ਹੋ ਤੁਸੀਂ, ਇਹਨੂੰ ਆਸਾਨ ਇਹਨੂੰ ਆਸਾਨ ਕਿਵੇਂ ਬਣਾ ਸਕਦੇ ਹੋ? ਜੋ ਤੁਸੀਂ ਪੜ੍ਹ ਰਹੇ ਹੋ ਅੱਜ, ਉਹਨੂੰ ਪੜ੍ਹੋ ਵੀ, ਸਮਝੋ ਵੀ, ਉਹਦੇ ਤੇ ਕੰਮ ਕਰਨਾ ਸ਼ੁਰੂ ਕਰੋ, ਉਹਨੂੰ ਅਪਣਾਉਣ ਦੀ ਕੋਸ਼ਿਸ਼ ਕਰੋ, ਇਸ ਤਰੀਕੇ ਨਾਲ ਅਪਣਾਓ ਕਿ ਵੀ ਉਹ ਤੁਹਾਡਾ ਬਣ ਜੇ ਅੱਗੇ, ਹਨਾ। ਫਿਰ ਉਹਦੇ ਵਿੱਚ ਤੁਹਾਨੂੰ ਧੀਰਜ ਰੱਖਣਾ ਪੈਣਾ, ਅੱਗੇ ਸ਼ਾਂਤ ਮਨ ਰੱਖਣਾ ਪੈਣਾ ਤਾਂ ਕਿ ਉਹ ਤੁਹਾਡੇ ਲਈ ਪ੍ਰੋਪਰ ਕੰਮ ਕਰੇ। ਫਿਰ ਅੱਗੇ ਹੈਗਾ ਜੀ ਰਿਜ਼ਲਟ, ਫਿਰ ਨਤੀਜਾ ਮਿਲਣਾ ਉਹਦੇ ਚੋਂ। ਜੇ ਤੁਸੀਂ ਕਹੋ ਵੀ ਮੈਂ ਜਾਣ ਲੈਣਾ, ਵੀ ਮੈਂ ਜਾਣ ਲਿਆ, ਸਮਝਿਆ ਹੈ ਨਹੀਂ, ਕੰਮ ਕਰਨ ਲੱਗ ਗਏ, ਫਿਰ ਕੰਮ ਕੀ ਹੁੰਦਾ ਜੀ? ਫਿਰ ਕੰਮ ਵਿਗੜਦਾ, ਫਿਰ ਆਪਾਂ ਨਾਰਾਜ਼ ਹੁੰਦੇ ਇੱਕ ਦੂਜੇ ਆਪਸ ਦੇ ਵਿੱਚ ਨਾਰਾਜ਼ਗੀ ਆਉਂਦੀ ਆ, ਜਾਂ ਕਹ ਲਓ ਅਸ਼ਾਂਤੀ ਮਿਲਦੀ ਆ, ਆਪਣੇ ਅਸ਼ਾਂਤੀ ਹੋ ਜਾਂਦੀ ਹੈ। ਕਿਉਂ? ਕਿਉਂਕਿ ਆਪਾਂ ਉਹ ਚੀਜ਼ ਨੂੰ ਚੰਗੀ ਤਰ੍ਹਾਂ ਸਮਝਿਆ ਨਹੀਂ ਸੀ, ਜਾਣਿਆ ਨਹੀਂ ਸੀ ਚੰਗੀ ਤਰ੍ਹਾਂ। ਤੇ ਜੇ ਜਾਣਿਆ ਹੋਵੇ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਬਹੁਤ ਘਟ ਜਾਂਦੀਆਂ ਨੇ। ਮੈਂ ਤਾਂ ਬੋਲ ਰਿਹਾ ਜੀ ਥੋੜਾ ਜਿਹਾ ਤੇਜ਼, ਮੈਂ ਚਾਹੁੰਦਾ ਕਿ ਵੀ ਜੋ ਗੱਲ ਪੂਰੀ ਕਰਨ ਵਾਲੀ ਸੀਗੀ ਉਹ ਗੱਲ ਪੂਰੀ ਹੋ ਜੇ, ਬਾਅਦ ਜ਼ਿਆਦਾ ਟਾਈਮ ਨਾ ਲੱਗੇ, ਹਨਾ, ਜ਼ਿਆਦਾ ਸਮਾਂ ਨਾ ਲੱਗੇ। ਪਰ ਜੀ ਇਹ ਸਾਰੀ ਇੱਕ ਸ਼ਾਰਟ ਟਰਮ ਦੀ ਇਨਫੋਰਮੇਸ਼ਨ ਸੀਗੀ, ਜੋ ਅੱਗੇ ਦੀ ਅੱਗੇ ਆਪਾਂ ਇਹਦੇ ਤੇ ਗੱਲ ਕਰਨੀ ਹੈ ਹੁਣ, ਹਨਾ। ਅੱਗੇ ਆਪਾਂ ਗੱਲ ਕਰਨੀ ਹੈ ਜੀ ਵੀ ਇਹ ਚੀਜ਼ਾਂ ਸਾਰੀਆਂ ਖੁਦ ਦੇ ਨਾਲ ਬਹੁਤ ਜੁੜੀਆਂ ਹੋਈਆਂ ਨੇ ਜੀ। ਇਹ ਜਿਹੜਾ ਤਰੀਕੇ ਨਾਲ ਗੱਲ ਕੀਤੇ ਨੇ ਜੀ, ਇਹ ਸਾਰੇ ਤਰੀਕੇ ਗਿਆਨ, ਇਹ ਸਾਰੀਆਂ ਚੀਜ਼ਾਂ ਅੱਗੇ ਕਾਹਦੇ ਨਾਲ ਜੁੜੀਆਂ ਨੇ ਜੀ? ਤੁਹਾਡੇ ਨਾਲ, ਆਪਣੇ ਆਪ ਨਾਲ ਜੁੜੀਆਂ ਹੋਈਆਂ ਨੇ ਸਾਰੀਆਂ ਚੀਜ਼ਾਂ। ਤੇ ਜੇ ਆਪਾਂ ਆਪਣੇ ਆਪ ਤੇ ਕੰਮ ਕਰਦੇ ਹਾਂ, ਆਤਮ ਵਿਸ਼ਵਾਸ, ਹਨਾ ਜੀ, ਭਰਪੂਰਤਾ, ਤੇ ਜੋ ਸਾਰਾ ਕੁਝ ਆਪਾਂ ਕਹ ਲਓ ਆਪਣੀ ਜ਼ਿੰਦਗੀ 'ਚ ਮਹਿਸੂਸ ਕਰਨਾ ਚਾਹੁੰਦੇ ਹਾਂ, ਪੂਰੇ ਤਰੀਕੇ ਨਾਲ ਖੁਸ਼ ਰਹਿਣਾ ਚਾਹੁੰਦੇ ਹਾਂ ਨਾ, ਸ਼ਾਂਤੀ ਰੱਖਣਾ ਚਾਹੁੰਦੇ ਹਾਂ, ਤਾਂ ਉਹਦੇ ਲਈ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦਾ ਪਤਾ ਹੋਣਾ ਜ਼ਰੂਰੀ ਆ। ਮੈਨੂੰ ਵੀ ਇਹ ਚੀਜ਼ਾਂ ਬਹੁਤ ਔਖੇ ਤਰੀਕੇ ਨਾਲ ਪਤਾ ਲੱਗੀਆਂ ਨੇ ਜੀ, ਤੇ ਮੈਂ ਇੱਥੇ ਸਾਰਿਆਂ ਨੂੰ ਦੱਸਣ ਦੀ ਕੋਸ਼ਿਸ਼ ਤਾਂ ਕਰ ਰਿਹਾ ਕਿ ਸਾਰਿਆਂ ਦੇ ਭਲੇ ਦੀ ਗੱਲ ਹੋਵੇ ਇੱਥੇ। ਇਹ ਚੈਨਲ ਸਭ ਭਲਾ ਕਰਨ ਲਈ ਵੀ ਆ। ਤੇ ਅੱਗੇ ਹਾਂਜੀ ਕਮੈਂਟ ਜ਼ਰੂਰ ਕਰਿਓ, ਦੱਸਿਓ ਜ਼ਰੂਰ ਕਿੱਥੇ ਮੈਂ ਇੰਪਰੂਵ ਕਰ ਸਕਦਾ ਸੀ ਔਰ ਕਿੱਥੇ ਮੈਂ ਵਧੀਆ ਗੱਲ ਕਰ ਸਕਦਾ ਸੀਗਾ, ਹਨਾ ਜੀ। ਇਹੀ ਮੇਰੀ ਅਰਦਾਸ ਆ ਜੀ ਤੁਹਾਨੂੰ ਸਾਰਿਆਂ ਨੂੰ, ਪਲੀਜ਼ ਮੈਨੂੰ ਦੱਸਿਓ ਜ਼ਰੂਰ, ਤੇ ਅੱਗੇ ਹੋ ਸਕੇ ਤਾਂ ਜੀ ਪ੍ਰਮੋਟ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।